ਮੈਂ ਬਲਵਿੰਦਰ ਸਿੰਘ ਭੁੱਲਰ, ਸੂਬਾ ਆਗੂ ਕਿਰਤੀ ਕਿਸਾਨ ਯੂਨੀਅਨ ਤੇ ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਕਪੂਰਥਲਾ। ਅੱਜ ਸੰਯੁਕਤ ਕਿਸਾਨ ਮੋਰਚੇ ਦੀ 30 ਤਰੀਕ ਨੂੰ ਜਿਹੜੀ ਟਰੈਕਟਰ ਪਰੇਡ ਹੋਣੀ ਆ ਲੈਂਡ ਪੂਲਿੰਗ ਨੀਤੀ ਦੇ ਖਿਲਾਫ, ਉਹਦੇ ਸਬੰਧ ਵਿੱਚ ਮੀਟਿੰਗ ਰੱਖੀ ਸੀ ਕਿ ਅੱਗੇ ਲਗਾਤਾਰ ਹੀ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਆ, ਇਹਨੂੰ ਰੱਦ ਕਰਾਉਣਾ, ਕੋਈ ਇੰਚ ਜ਼ਮੀਨ ਨਹੀਂ ਦੇਣੀ। ਕੋਈ ਪੈਸੇ ਦਾ ਵਾਧੇ ਘਾਟੇ ਲਈ ਲੜਾਈ ਨਹੀਂ ਹੈ, ਇਹ ਜ਼ਮੀਨ ਬਚਾਉਣ ਦੀ ਲੜਾਈ ਆ। ਜ਼ਮੀਨ ਬਚਾਉਣ ਤੱਕ, ਖੂਨ ਦੇ ਆਖਰੀ ਕਤਰੇ ਤੱਕ ਕਿਸਾਨ ਜਥੇਬੰਦੀਆਂ ਲੜਨਗੀਆਂ ਤੇ ਲੋਕਾਂ ਨੂੰ ਜ਼ਮੀਨ ਚੋਂ ਪਾਸੇ ਨਹੀਂ ਹੋਣ ਦੇਣਗੀਆਂ। ਪਿੰਡ ਉੱਜੜਨ ਨਹੀਂ ਦਿਆਂਗੇ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਉੱਜੜਨ ਨਹੀਂ ਦਿਆਂਗੇ। ਇਸ ਕਰਕੇ ਤਹੱਈਆ ਕੀਤਾ, ਪੜਾਅਵਾਰ ਲਗਾਤਾਰ ਹੀ ਸੰਘਰਸ਼ ਕਰਾਂਗੇ ਤਾਂ ਜੋ ਇਹ ਲੈਂਡ ਪੂਲਿੰਗ ਨੀਤੀ ਜਿਹੜੀ ਲੋਕ ਪਿੰਡਾਂ ਨੂੰ ਉਜਾੜਨ ਦੀ, ਕਿਸਾਨਾਂ ਨੂੰ ਖੇਤੀ ਤੋਂ ਪਾਸੇ ਕਰਨ ਲਈ ਲਿਆਂਦੀ ਗਈ ਆ, ਉਹਦਾ ਡਟ ਕੇ ਵਿਰੋਧ ਕਰਾਂਗੇ। ਔਰ ਭਗਵੰਤ ਮਾਨ ਦੇ ਜਿਹੜਾ ਕਿੱਲਾ ਅੜਿਆ ਹੋਇਆ ਨਾ ਧੌਣ ਤੇ, ਉਹ ਕੱਢ ਕੇ ਹਟਾਂਗੇ। ਬਹੁਤ ਬਹੁਤ ਧੰਨਵਾਦ।
ਮੈਂ ਰਛਪਾਲ ਸਿੰਘ, ਸੂਬਾ ਜਨਰਲ ਸਕੱਤਰ ਕਿਰਤੀ ਕਿਸਾਨ ਯੂਨੀਅਨ ਪੰਜਾਬ। ਸਾਡੇ ਅੱਜ ਦੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸੀ, ਉਹ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਸੀਗੀ, ਜਿਹੜੀ ਭਗਵੰਤ ਮਾਨ ਨੇ, CM Punjab ਜਾਂ ਆਪ ਪਾਰਟੀ ਨੇ ਜਿਹੜੀ ਨਵੀਂ ਲਿਆਂਦੀ ਹੈ, ਜਿਹਦੇ ਵਿੱਚ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਆ, ਮੁਫਤ ਖੋਹਣ ਦੀ ਤਿਆਰੀ ਆ, ਕਿਸਾਨੀ ਨੂੰ ਉਜਾੜਨ ਦੀ ਤਿਆਰੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਕਿਸਾਨੀ ਲਈ ਕੋਈ ਸ਼ੁਭ ਸ਼ਗਨ ਨਹੀਂ ਹੈ। ਬੜੀ ਵੱਡੀ ਪੱਧਰ ਤੇ ਉਜਾੜਾ ਹੋ ਗਿਆ। ਇਕੱਲੇ ਕਿਸਾਨ ਨਹੀਂ ਉੱਜੜਨਗੇ, ਪਿੰਡ ਉੱਜੜ ਜਾਣਗੇ, ਮਜ਼ਦੂਰ ਉੱਜੜੇਗਾ, ਦਿਹਾੜੀਦਾਰ ਉੱਜੜੇਗਾ, ਦੁਕਾਨਦਾਰ ਉੱਜੜਨਗੇ। ਇਸ ਲਈ ਅਸੀਂ ਇਹਦੇ ਖਿਲਾਫ ਲੜਨ ਦਾ ਫੈਸਲਾ ਕੀਤਾ। ਪਹਿਲੇ ਪੜਾਅ ਵਜੋਂ 30 ਜੁਲਾਈ ਨੂੰ ਇੱਥੇ ਜਿੱਥੇ ਜਿੱਥੇ ਵੀ ਪੂਡਾ ਨੇ ਲੈਂਡ ਪੂਲਿੰਗ ਪਾਲਿਸੀ ਥੱਲੇ ਇਹਨਾਂ ਲੈਂਡ ਜ਼ਮੀਨ ਲਈ ਆ, ਉੱਥੇ ਉੱਥੇ ਟਰੈਕਟਰ ਮਾਰਚ ਕਰਾਂਗੇ। ਅਗਲੇ ਪੜਾਅ 'ਚ ਫਿਰ ਮੱਲਾਂਵਾਲੇ ਵੱਡੀ ਕਾਨਫਰੰਸ ਕੀਤੀ ਜਾਏਗੀ, ਉਸ ਤੋਂ ਫਿਰ ਅਗਾਂਹ ਅਗਲਾ ਪ੍ਰੋਗਰਾਮ ਜਿਹੜਾ ਉਹ ਦਿੱਤਾ ਜਾਏਗਾ।
ਅਸੀਂ ਪਿੰਡ ਅਦਾਲਤ ਚੱਕ ਔਰ ਮਾਛੀ ਜੋਇਆ ਦੇ ਫਾਰਮਰ ਹੈਗੇ ਆ। ਭਗਵੰਤ ਮਾਨ ਜੀ ਨੇ ਜਿਹੜੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਆ, ਉਹਦੇ ਵਿੱਚ ਸਾਡੀਆਂ ਜ਼ਮੀਨਾਂ ਆ ਰਹੀਆਂ। ਅਸੀਂ ਬਹੁਤ ਹੀ ਸਖਤ ਸ਼ਬਦਾਂ ਵਿੱਚ ਇਸ ਪਾਲਿਸੀ ਦਾ ਵਿਰੋਧ ਕਰਦੇ ਆ। ਅਸੀਂ ਇੱਕ ਵੀ ਇੰਚ ਜ਼ਮੀਨ ਜਿਹੜੀ ਆ, ਉਹ ਸਰਕਾਰ ਨੂੰ ਕਿਸੇ ਵੀ ਕੀਮਤ ਤੇ ਨਹੀਂ ਦੇਵਾਂਗੇ। ਅਸੀਂ ਆਪਦੇ ਆਖਰੀ ਕਤਰੇ ਖੂਨ ਤੱਕ ਇਸ ਸਰਕਾਰ ਨਾਲ ਲੜਾਂਗੇ। ਅਸੀਂ ਪੁਰਜ਼ੋਰ ਵਿਰੋਧ ਕਰਦੇ ਆ, ਕਿਉਂਕਿ ਇਹ ਪਾਲਿਸੀ ਕਿਸਾਨ ਮਾਰੂ ਪਾਲਿਸੀ ਆ। ਇਹ ਯੁੱਧ ਜ਼ਮੀਨਾਂ ਵਿਰੁੱਧ ਆ ਗਿਆ ਇਹਨਾਂ ਦਾ, ਨਾ ਕਿ ਨਸ਼ਿਆਂ ਵਿਰੁੱਧ ਹੈਗਾ। ਇਸ ਕਰਕੇ ਅਸੀਂ ਇਸ ਪਾਲਿਸੀ ਦਾ ਬਿਲਕੁਲ ਹੀ ਮੁੱਢੋਂ ਹੀ ਖੰਡਨ ਕਰਦੇ ਆ ਕਿ ਇਹ ਪਾਲਿਸੀ ਸਾਰੇ ਹੀ ਪੰਜਾਬ ਚੋਂ ਬੰਦ ਹੋਣੀ ਚਾਹੀਦੀ ਆ। ਪਹਿਲਾਂ ਵੀ ਸਾਡੇ ਪਿੰਡ ਦੀਆਂ ਜ਼ਮੀਨਾਂ ਗਈਆਂ ਨੇ ਇਸੇ ਪਾਲਿਸੀ ਵਿੱਚ, ਔਰ ਉਹ ਕਿਸਾਨ ਅੱਜ ਮਜ਼ਦੂਰ ਬਣੇ ਹੋਏ ਹਨ। ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਆ, ਲੋਕਾਂ ਦੇ ਖੇਤਾਂ 'ਚ ਕੰਮ ਕਰਦੇ ਆ, ਉਹ ਮਜ਼ਦੂਰ ਬਣ ਗਏ। ਉਹਨਾਂ ਦੇ 3-3, 4-4 ਏਕੜ ਜ਼ਮੀਨ ਆਈ ਸੀਗੀ ਤੇ ਉਹੀ ਲੱਗਦਾ ਹਾਲ ਸਾਡਾ ਹੋਏਗਾ ਅਗਰ ਸਾਡੀਆਂ ਜ਼ਮੀਨਾਂ ਆ ਗਈਆਂ, ਔਰ ਸਾਡੇ ਬਾਲ ਬੱਚੇ ਭੁੱਖੇ ਮਰਨਗੇ ਔਰ ਸਾਡੇ ਬੱਚੇ ਫਿਰ ਗਲਤ ਕੰਮਾਂ 'ਚ ਪੈਣਗੇ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਜਿਹੜੀ ਜਿਹੜੀ ਜ਼ਮੀਨ ਆ, ਇਸ ਪਾਲਿਸੀ ਅੰਦਰ ਬਾਹਰ ਕੱਢੀ ਜਾਵੇ। ਅਸੀਂ ਕਿਸੇ ਕੀਮਤ ਤੇ ਵੀ ਸਰਕਾਰ ਨੂੰ ਆਪਦੀ ਜ਼ਮੀਨ ਨਹੀਂ ਦੇਵਾਂਗੇ।